ਦੁਨੀਆ ਪੂਜਦੀ ਹੈ। ਰਵਿੰਦਰਨਾਥ ਟੈਗੋਰ ਦਾਰਸ਼ਨਿਕ ਹੋਇਆ, ਸੰਤ ਹੈ, ਉਹਨੂੰ ਲੋਕ ਇੱਕ ਸੂਫੀ ਫਕੀਰ ਕਰਕੇ ਵੀ ਮੰਨਦੇ ਸੀ। ਤੇ
ਆ ਜਾ, ਆਪਾਂ ਤਿੰਨੇ ਜਣੇ ਹੈਗੇ ਇੱਥੇ। ਇੱਥੇ ਖੜ ਲੈਣਾ ਆਪਾਂ।
ਗਾਵੋ, ਸਾਰੇ ਰਲ ਕੇ ਆਪਾਂ ਬੈਠੀਏ ਤੇ ਖੁਸ਼ੀ ਦੇ ਗੀਤ ਗਾਈਏ। ਅੱਜ ਫੱਗਣ ਦੇ ਮਹੀਨੇ ਦੀ ਆਰੰਭਤਾ, ਸੰਗਰਾਂਦ ਦਾ ਵੀ ਦਿਹਾੜਾ ਹੈ ਤੇ ਉਸ ਸ਼ਬਦ ਦੇ ਵਿੱਚ
ਰਾਮ ਗੁਸਈਆ ਜੀ ਕੇ ਜੀਵਣਾ, ਰਾਮ ਗੁਸਈਆ ਜੀ ਕੇ ਜੀਵਣਾ, ਰਾਮ ਗੁਸਈਆ। ਮੇਰੀ ਹਰੋ ਬਿਪਤ ਜਨ ਕਰੋ ਸੁਨਾਈ, ਹਰੋ ਬਿਪਤ ਜਨ ਕਰੋ ਸੁਨਾਈ, ਹਰੋ ਬਿਪਤ ਜਨ ਕਰੋ ਸੁਨਾਈ, ਚਰਨ ਨ ਛਾਡੋ ਸਰੀਰ ਤਨ ਜਾਏ, ਚਰਨ ਨ ਛਾਡੋ ਸਰੀਰ ਤਨ ਜਾਏ। ਕਹੋ ਰਵਿਦਾਸ ਕਰੋ ਤੇਰੀ ਸਾਂਭਾ, ਕਹੋ ਰਵਿਦਾਸ ਕਰੋ ਤੇਰੀ ਸਾਂਭਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਅੱਜ ਸਤਿਗੁਰ ਦੀ ਅਪਾਰ ਕਿਰਪਾ ਦੇ ਨਾਲ ਜਗਤ ਗੁਰੂ ਸਾਹਿਬ ਕਮਾਲ ਜਗਤ ਪਿਤਾਮਾ ਗੁਰੂਆਂ ਦੇ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਪੂਰੀ ਦੁਨੀਆ ਦੇ ਵਿੱਚ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾ ਰਿਹਾ। ਉਸ ਦੇ ਸੰਬੰਧ ਅੱਜ ਚਹੇੜੂ ਦੀਆਂ ਸਮੁੱਚੀਆਂ ਸੰਗਤਾਂ ਔਰ ਇਲਾਕੇ ਦੀਆਂ ਸਮੁੱਚੀਆਂ ਸੰਗਤਾਂ ਸਤਿਗੁਰਾਂ ਦਾ ਜਿਹੜਾ ਪ੍ਰਗਾਹ ਦਿਹਾੜਾ ਅਸੀਂ ਮਨਾ ਰਹੇ ਹਾਂ। ਸਤਿਗੁਰਾਂ ਦਾ ਪ੍ਰਗਾਹ ਦਿਹਾੜਾ ਮਨਾ ਰਹੇ, ਜਿੱਥੇ ਕਿ ਅੱਜ ਗੁਰਦੁਆਰਾ ਭਾਈ ਬੰਦਾ ਸਿੰਘ ਜੀ ਤੇ ਗੁਰਦੁਆਰਾ ਸਿੰਘ ਸਭਾ, ਪੂਰਾ ਨਗਰ ਚਹੇੜੂ ਦਾ ਅੱਜ ਸਤਿਗੁਰਾਂ ਦਾ ਚਰਨਾਂ ਦਾ ਓਟ ਆਸਰਾ ਲੈਂਦਿਆਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਜਿੰਨੀ ਵੀ ਸੰਗਤ ਹੈ, ਸਤਿਗੁਰਾਂ ਦਾ ਅੱਜ ਪ੍ਰਗਾਹ ਦਿਹਾੜਾ ਮਨਾ ਰਹੀ ਹੈ। ਅਸੀਂ ਇਸ ਮੀਡੀਆ ਦੇ ਰਾਹੀਂ ਸਾਰੇ ਜਿੰਨੀ ਵੀ ਸੰਗਤ ਵਿਦੇਸ਼ਾਂ ਦੀ ਧਰਤੀ ਤੇ ਬੈਠੇ ਆ, ਉਹਨਾਂ ਨੂੰ ਵੀ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਦੀਆਂ ਮੁਬਾਰਕਾਂ ਦਿੰਦੇ ਆ। ਆਪਾਂ ਨੂੰ ਜਿੱਦਾਂ ਸਤਿਗੁਰੂ ਮਹਾਰਾਜ ਰਵਿਦਾਸ ਮਹਾਰਾਜ ਨੇ ਕਿ ਸਾਧ ਸੰਗਤ ਮਿਲ ਰਹੀਏ ਜਾ ਮਾਧੋ, ਜੈਸੇ ਮਦਨ ਮਖੀਰਾ, ਵਾਕਾਂ ਦੇ ਅਨੁਸਾਰ ਅੱਜ ਬੇਗਮਪੁਰੇ ਦੀ ਤਰ੍ਹਾਂ ਅਸੀਂ ਸਾਰਾ ਪੂਰਾ ਨਗਰ ਅੱਜ ਖੁਸ਼ੀਆਂ ਮਨਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੇਰ ਅਸੀਂ ਸਤਿਗੁਰੂ ਰਵਿਦਾਸ
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਬੜਾ ਹੀ ਖੁਸ਼ੀਆਂ ਭਰਿਆ ਦਿਨ ਹੈ ਕਿ ਸਾਡੇ ਰਹਿਬਰ ਕ੍ਰਾਂਤੀਕਾਰੀ ਸੰਤ, ਸ਼੍ਰੋਮਣੀ ਸੰਤ, ਕ੍ਰਾਂਤੀਕਾਰੀ ਜੋਤ, ਇਨਕਲਾਬ ਦੇ ਮੋਢੀ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਪੂਰੇ ਵਿਸ਼ਵ ਦੇ ਵਿੱਚ ਸਮੂਹ ਸੰਗਤਾਂ ਵੱਲੋਂ ਬੜੇ ਚਾਵਾਂ ਦੇ ਨਾਲ ਮਨਾਇਆ ਜਾ ਰਿਹਾ। ਉਸੇ ਹੀ ਸਬੰਧ ਦੇ ਵਿੱਚ ਸਾਡੇ ਨਗਰ ਚਹੇੜੂ ਵਿੱਚ ਬਹੁਤ ਹੀ ਨਗਰ ਦੇ ਸਹਿਯੋਗ ਦੇ ਨਾਲ ਕੱਲ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ ਔਰ ਅੱਜ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ, ਜਿਸ ਵਿੱਚ ਸਮੂਹ ਨਗਰ ਦੇ ਸੰਗਤਾਂ ਨੇ ਵੱਧ ਚੜ੍ਹ ਕੇ ਸੇਵਾ ਦੇ ਵਿੱਚ ਹਿੱਸਾ ਲਿਆ। ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਸਮੂਹ ਨੌਜਵਾਨ ਸੇਵਾਦਾਰਾਂ ਵੱਲੋਂ ਗੁਰਦੁਆਰਾ ਭਾਈ ਬਿੰਦਾ ਸਿੰਘ ਜੀ ਪ੍ਰਬੰਧਕ ਕਮੇਟੀ, ਬਾਬਾ ਤਾਨਾ ਜੀ ਪ੍ਰਬੰਧਕ ਕਮੇਟੀ, ਸ਼੍ਰੀ ਸਿੰਘ ਸਭਾ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਮਹੰਤ ਦੌਲਤ ਰਾਮ ਜੀ, ਜਿੰਨੀਆਂ ਵੀ ਸਾਡੇ ਨਗਰ ਦੇ ਵਿੱਚ ਪ੍ਰਬੰਧਕ ਕਮੇਟੀਆਂ ਧਾਰਮਿਕ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਸਾਨੂੰ ਅੱਜ ਇਦਾਂ ਮਹਿਸੂਸ ਹੋ ਰਿਹਾ ਕਿ ਜਿਸ ਵਕਤ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਬੇਗਮਪੁਰ ਦੀ ਗੱਲ ਕੀਤੀ ਸੀ, ਸੋ ਅੱਜ ਸਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਅਸੀਂ ਉਸ ਸਤਿਗੁਰ ਦੇ ਸੁਪਨੇ ਨੂੰ, ਬੇਗਮਪੁਰ ਦੇ ਨੂੰ, ਬੇਗਮਪੁਰ ਦੇ ਵਿੱਚ ਅਸੀਂ ਇਹ ਦਿਨ ਮਨਾ ਰਹੇ ਹਾਂ, ਕਿਉਂਕਿ ਸਾਡੇ ਨਗਰ ਦੇ ਵਿੱਚ ਸਿੱਖ ਸੰਗਤਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਤੋਂ ਉਹਨਾਂ ਦਾ ਵੀ ਧੰਨਵਾਦ, ਦੇਸ਼ ਵਿਦੇਸ਼ ਦੇ ਵਿੱਚ ਬੈਠੀਆਂ ਸੰਗਤਾਂ ਦਾ। ਔਰ ਪੁਰਤਗਾਲ ਤੋਂ ਅਸ਼ੋਕ ਕੁਮਾਰ ਸੰਧੂ ਜੀ, ਦਾਰਾ ਕਲੇਰ ਜੀ, ਉਹਨਾਂ ਦਾ ਵੀ ਧੰਨਵਾਦ। ਔਰ ਅਸ਼ੋਕ ਕੁਮਾਰ ਜੀ, ਜਿਨ੍ਹਾਂ ਵੱਲੋਂ ਹਰ ਸਾਲ ਸ਼ੀਲਡਾਂ ਤੇ ਮੈਡਲ ਦੀ ਸੇਵਾ ਪਾਈ ਜਾਂਦੀ ਆ, ਉਹਨਾਂ ਨੇ ਕੱਲ ਵੀ 10,000 ਰੁਪਈਆ ਇਸ ਸੇਵਾ ਵਾਸਤੇ ਭੇਜਿਆ, ਸੋ ਉਹਨਾਂ ਦਾ ਵੀ ਧੰਨਵਾਦ। ਸਾਰੀਆਂ ਸੰਗਤਾਂ ਨੂੰ ਫਿਰ ਇੱਕ ਵਾਰੀ ਬਹੁਤ ਬਹੁਤ ਮੁਬਾਰਕਾਂ ਔਰ Doaba news 24 ਦਾ, ਪ੍ਰਵੀਨ ਜੀ ਦਾ ਔਰ ਨਾਲ ਆਏ ਹੋਏ ਸੱਜਣਾ ਦਾ, ਮੀਡੀਆ ਨੂੰ ਵੀ ਬਹੁਤ ਬਹੁਤ ਧੰਨਵਾਦ ਔਰ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ।